ਅਗਰ ਤੁਸੀਂ ਫਿਟ ਰਹਿਣਾ ਚਾਹੁੰਦੇ ਹੋ, ਆਪਣਾ body weight ਘਟਾ ਰਹੇ ਹੋ, ਤੇ ਜਿਹੜਾ ਅਸੀਂ workout ਕਰਦੇ ਹਾਂ ਬਾਕਸਿੰਗ ਨੂੰ ਛੱਡ ਕੇ ਤੁਸੀਂ ਉਹ। ਇੱਕ ਪਿਆਜ਼ ਆ ਜੀ, ਹਾਫ ਗਾਜਰ ਆ, ਇੱਕ ਨਿੰਬੂ ਆ ਤੇ ਇੱਕ ਖੀਰਾ ਵਾ। ਚਾਰ ਬੋਇਲ ਐਗ ਕੀਤੇ ਹੋਏ ਆ ਜੀ। ਇਹਦਾ ਜਿਹੜਾ ਯੈਲੋ ਪਾਰਟ ਆ ਉਹ ਆਪਾਂ ਕੱਢਤਾ ਜੀ। ਤੇ ਇੱਕ ਕੋਲੀ ਜਿਹੜੀ ਇਹ ਆਪਾਂ ਲਈ ਆ ਕੜੀ ਦੀ ਹੈ ਜੀ, ਇੱਕ ਕੋਲੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel mister Saroye vlog ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣਾ ਜਿਹੜਾ ਵਲੋਗ ਦਾ ਹੈਗਾ ਸਤਾਰ੍ਹਵਾਂ ਦਿਨ ਆ ਜੀ, ਤੇ ਦਿਨ ਹੈਗਾ ਜੀ ਅੱਜ ਬੁੱਧਵਾਰ। ਤੇ ਮੈਂ ਸਵੇਰੇ ਪੰਜ ਕੁ ਵਜੇ ਉੱਠ ਗਿਆ ਸੀ ਅੱਜ ਫਿਰ ਪਹਿਲਾਂ ਦੀ ਤਰ੍ਹਾਂ। ਉੱਠਣ ਸਾਰ ਸਭ ਤੋਂ ਪਹਿਲਾਂ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਸਭ ਤੋਂ ਪਹਿਲਾਂ ਗਰਮ ਪਾਣੀ ਕੀਤਾ, ਗਰਮ ਪਾਣੀ ਕਰਕੇ ਉਹ ਪੀਤਾ। ਫਿਰ ਉਸ ਤੋਂ ਬਾਅਦ ਆਪਾਂ ਫਰੈਸ਼ ਵਗੈਰਾ ਹੋ ਕੇ, ਨਹਾ ਧੋ ਕੇ ਹੁਣ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਰੈਡੀ ਹੋ ਗਏ ਹਾਂ। ਅਤੇ ਹੁਣ ਟਾਈਮ ਹੋ ਗਿਆ ਪੰਜ ਵੱਜ ਕੇ ਪੰਜਾਹ ਮਿੰਟ ਹੋ ਗਏ ਆ, ਅਤੇ ਆਪਾਂ ਛੇ ਵਜੇ ਆਪਾਂ ਪੂਰੇ ਗਰਾਊਂਡ ਦੇ ਵਿੱਚ ਪਹੁੰਚ ਜਾਣਾ। ਅਤੇ ਬਾਕੀ ਦੇਖਦੇ ਹਾਂ ਅੱਜ ਆਪਾਂ ਕੀ workout ਕਰਨਾ ਵਾ। ਅੱਜ ਬੁੱਧਵਾਰ ਹੈਗਾ ਵਾ, ਆਊਟਡੋਰ workout ਕਰਾਂਗੇ। ਜੋ ਵੀ ਕੁਛ ਹੋਇਆ ਮੇਰੇ ਖਿਆਲ 'ਚ ਜਾਂ ਸਪਰਿੰਟਾਂ ਵਗੈਰਾ ਹੋਣਗੀਆਂ ਵਾਰਮ ਅਪ ਕਰਕੇ, ਜਾਂ ਫਿਰ ਕੁਛ ਵਿਸਲ ਦੇ ਉੱਤੇ ਇੱਕ ਮਿੰਟ ਰਨਿੰਗ ਜਾਂ ਤੀਹ ਮਿੰਟ ਤੀਹ ਯਾਨੀ ਕਿ ਸੈਕਿੰਡ ਰਨਿੰਗ, ਪੰਦਰਾਂ ਕੁ ਸੈਕਿੰਡ ਮਤਲਬ ਵੀ ਇਹ ਵੋਕ ਹੋਊਗੀ ਹਲਕੀ ਹਲਕੀ, ਯਾਨੀ ਕਿ ਰੈਸਟ ਹੋਏਗੀ, ਯਾਨੀ ਕਿ ਇੱਦਾਂ ਦਾ ਹੀ ਕੁਛ ਹੋਊਗਾ, ਰਨਿੰਗ ਵਗੈਰਾ ਹੀ ਹੋਏਗੀ। ਸੋ ਦੇਖਦੇ ਹਾਂ ਕੀ workout ਅੱਜ ਆਪਣਾ ਹੁੰਦਾ, fitness workout ਕੀ ਹੁੰਦਾ ਵਾ। ਸੋ ਅਗਰ ਤੁਸੀਂ ਆਪਣਾ body weight ਘਟਾਉਣਾ ਚਾਹੁੰਦੇ ਹੋ, body weight ਘਟਾ ਰਹੇ ਹੋ, ਜਾਂ ਫਿਰ ਤੁਸੀਂ ਫਿਟ ਰਹਿਣਾ ਚਾਹੁੰਦੇ ਹੋ, fitness workout ਕਰਨਾ ਚਾਹੁੰਦੇ ਹੋ, ਸੋ ਜਿਹੜਾ ਸਾਡਾ ਅੱਜ ਦਾ ਮੋਰਨਿੰਗ workout ਹੋਊਗਾ ਉਹ ਤੁਸੀਂ workout ਤੁਸੀਂ ਕਰ ਸਕਦੇ ਹੋ, ਤੁਹਾਡੇ ਲਈ ਬਹੁਤ ਵਧੀਆ ਰਹੇਗਾ। ਤੁਸੀਂ ਉਹ workout ਕਰ ਸਕਦੇ ਹੋ, ਉਹਦੇ ਨਾਲ ਕੀ ਹੈ ਤੁਹਾਡਾ body weight ਵੀ ਘਟੇਗਾ ਅਤੇ ਤੁਸੀਂ ਫਿਟ ਵੀ ਰਹੋਗੇ। ਸੋ ਹੁਣ ਆਪਾਂ ਚੱਲਦੇ ਹਾਂ ਗਰਾਊਂਡ ਦੇ ਵਿੱਚ ਜੀ। ਗਰਾਊਂਡ ਦੇ ਵਿੱਚ ਜਾ ਕੇ ਜੋ ਵੀ ਅਗਲੀ ਅਪਡੇਟ ਹੋਊਗੀ ਉਹ ਮੈਂ ਤੁਹਾਨੂੰ ਦਿੰਦਾ ਰਵਾਂਗਾ। ਸੋ ਪਲੀਜ਼ ਵਲੋਗ ਦੇ ਨਾਲ ਬਣੇ ਰਹੋ ਜੀ। ਹੁਣ ਆਪਾਂ ਮਿਲਦੇ ਹਾਂ ਗਰਾਊਂਡ ਦੇ ਵਿੱਚ।
ਚਾਰ, ਪੰਜ, ਛੇ, ਸੱਤ, ਅੱਠ, ਨੌ। ਸੋ ਹਾਂਜੀ ਦੋਸਤੋ, ਜਿਹੜਾ ਆਪਣਾ ਅੱਜ ਦਾ ਬੁੱਧਵਾਰ ਦਾ ਸਵੇਰ ਦਾ workout ਸੀਗਾ ਜੀ, ਉਹ ਖਤਮ ਹੋ ਗਿਆ ਜੀ। ਪਹਿਲਾਂ ਆਪਾਂ ਛੇ ਵਜੇ ਗਰਾਊਂਡ ਦੇ ਵਿੱਚ ਆ ਗਏ ਸੀਗੇ ਤੇ ਗਰਾਊਂਡ ਦੇ ਵਿੱਚ ਆ ਕੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਵੀਹ ਕੁ ਮਿੰਟ ਆਪਾਂ ਵਾਰਮ ਅਪ ਕੀਤਾ ਜੀ। ਵਾਰਮ ਅਪ ਕਰਨ ਤੋਂ ਬਾਅਦ ਫਿਰ ਅਸੀਂ ਲਾਈ ਸ਼ਟਲ ਰਨਿੰਗ ਹੋਈ ਸਾਡੀ। ਅਸੀਂ ਪੰਜ ਛੇ ਸੈੱਟ ਜਿਹੜੇ ਸਾਡੇ ਕੋਚ ਸਾਹਿਬ ਨੇ ਲਵਾਏ ਸੀ, ਪਹਿਲਾਂ ਪੰਜਾਹ ਕੁ ਮੀਟਰ ਦੇ ਲਵਾਏ, ਫਿਰ ਉਸ ਤੋਂ ਬਾਅਦ ਚਾਲੀ ਕੁ, ਫਿਰ ਤੀਹ ਕੁ, ਯਾਨੀ ਕਿ ਟੋਟਲ ਚਾਰ ਪੰਜ ਸੈੱਟ ਲਵਾਏ ਸ਼ਟਲ ਰਨਿੰਗ ਦੇ ਸਪੀਡ ਨਾਲ ਥੋੜ੍ਹੇ ਜਿਹੇ। ਫਿਰ ਉਸ ਤੋਂ ਬਾਅਦ ਅਸੀਂ ਤਿੰਨ ਤਿੰਨ ਮਿੰਟ ਦੇ ਪੰਚਿੰਗ ਬੈਗ ਕੀਤੇ, ਛੇ ਰਾਊਂਡ ਅਸੀਂ ਤਿੰਨ ਤਿੰਨ ਮਿੰਟ ਦੇ ਛੇ ਰਾਊਂਡ ਪੰਚਿੰਗ ਬੈਗ ਕੀਤੇ। ਉਸ ਤੋਂ ਬਾਅਦ ਅਸੀਂ ਇੱਕ ਰਾਊਂਡ ਅਸੀਂ ਦੋ ਤਿੰਨ ਮਿੰਟ ਦਾ ਹਲਕੀ ਜਿਹੀ ਸ਼ੈਡੋ ਬਾਕਸਿੰਗ ਕੀਤੀ। ਇਹ ਸਾਡਾ ਵਰਕਰ ਸੀ workout ਸੀਗਾ ਜਿਹੜਾ ਸਵੇਰ ਦਾ ਖਤਮ ਹੋ ਗਿਆ। ਫਿਰ ਮੈਂ ਉਸ ਤੋਂ ਬਾਅਦ ਐਕਸਟਰਾ ਆਪਣਾ ਵੀਹ ਮਿੰਟ ਮੈਂ ਕ੍ਰੋਸਫਿਟ ਦੇ ਉੱਤੇ ਮੈਂ ਰਨਿੰਗ ਕੀਤੀ ਵੀਹ ਮਿੰਟ ਲਗਾਤਾਰ। ਫਿਰ ਉਸ ਤੋਂ ਬਾਅਦ ਮੈਂ ਦਸ ਤੋਂ ਪੰਦਰਾਂ ਮਿੰਟ ਮੈਂ ਪੇਟ ਦੀਆਂ ਐਕਸਰਸਾਈਜ਼ਾਂ ਲਾਈਆਂ।
ਸੋ ਆਪਣਾ ਜਿਹੜਾ ਅੱਜ ਦਾ ਸਵੇਰ ਦਾ workout ਸੀਗਾ ਜੀ, ਇਹ ਇੰਨਾ ਕੁ workout ਸੀਗਾ। ਸੋ ਆਪਣਾ ਅੱਜ ਦਾ workout ਆਪਣਾ ਖਤਮ ਹੋ ਗਿਆ ਜੀ। ਹੁਣ ਆਪਾਂ ਚੱਲੇ ਹਾਂ ਘਰ ਤੇ ਬ੍ਰੇਕਫਾਸਟ ਆਪਾਂ ਅੱਜ ਕਰਨਾ ਨਹੀਂ ਹੈਗਾ। ਬ੍ਰੇਕਫਾਸਟ ਦੇ ਵਿੱਚ ਨਾ ਆਪਾਂ ਸਿਰਫ ਇਕੱਲੀ ਗ੍ਰੀਨ ਟੀ ਹੀ ਪੀਵਾਂਗੇ, ਬਸ ਆਪਣਾ ਇੰਨਾ ਕੁ ਬ੍ਰੇਕਫਾਸਟ ਹੋਊਗਾ। ਤੇ ਫਿਰ ਉਸ ਤੋਂ ਬਾਅਦ ਆਪਾਂ ਡੇਢ ਦੋ ਵਜੇ ਜਿਹੜਾ ਆਪਣਾ ਲੰਚ ਆ, ਜਿਹੜਾ ਜਿਹੜੀ ਫਸਟ ਮੀਲ ਹੋਏਗੀ ਉਹ ਲਵਾਂਗੇ ਡੇਢ ਦੋ ਵਜੇ ਆਪਣਾ ਜਿਹੜਾ ਵੀ ਹੈ ਨਾ। ਲੰਚ ਤੋਂ ਪਹਿਲਾਂ ਜੋ ਵੀ ਆਪਾਂ ਸਨੈਕ ਵਗੈਰਾ ਖਾਂਦੇ ਆ, ਫਰੂਟ ਜਾਂ ਡਰਾਈ ਫਰੂਟ ਵਗੈਰਾ ਜੋ ਵੀ ਹੋਇਆ, ਸੋ ਉਹ ਹੋਊਗਾ। ਸੋ ਇੰਨਾ ਫਿਰ ਉਸ ਤੋਂ ਬਾਅਦ ਆਪਾਂ ਲੰਚ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ, ਜਿਹੜੀ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਦੱਸਦਾ ਰਵਾਂਗਾ ਵੀ ਆਪਾਂ ਅੱਜ ਕੀ diet ਕਰਨੀ ਹੈ ਤੇ ਜਿਹੜਾ ਆਪਣਾ ਅੱਜ ਦਾ ਸ਼ਾਮ ਦਾ workout ਹੋਊਗਾ ਉਹ ਅਸੀਂ ਕੀ ਕਰਨਾ ਵਾ। ਸੋ ਅਗਰ ਤੁਸੀਂ ਫਿਟ ਰਹਿਣਾ ਚਾਹੁੰਦੇ ਹੋ, ਆਪਣਾ body weight ਘਟਾ ਰਹੇ ਹੋ, ਤੇ ਜਿਹੜਾ ਅਸੀਂ workout ਕਰਦੇ ਹਾਂ ਬਾਕਸਿੰਗ ਨੂੰ ਛੱਡ ਕੇ, ਤੁਸੀਂ ਉਹ workout ਤੁਸੀਂ ਕਰ ਸਕਦੇ ਹੋ। ਉਹਦੇ ਨਾਲ ਤੁਸੀਂ ਬਹੁਤ ਜਲਦੀ ਤੁਸੀਂ ਫਿੱਟ ਵੀ ਹੋ ਜਾਓਗੇ ਤੇ ਤੁਹਾਡਾ body weight ਜਿਹੜਾ ਉਹ ਵੀ ਘਟ ਜਾਏਗਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਦਿੰਦਾ ਰਵਾਂਗਾ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਆਪਾਂ ਇਸ ਹੀ ਬਲੌਗ ਦੇ ਵਿੱਚ। ਹਾਂਜੀ ਦੋਸਤੋ, ਹੁਣ ਆਪਣਾ ਲੰਚ ਦਾ ਟਾਈਮ ਹੋ ਗਿਆ ਜੀ ਆਪਣਾ, ਹੁਣ ਠੀਕ ਦੋ ਵੱਜ ਗਿਆ ਤੇ ਹੁਣ ਆਪਾਂ ਲੰਚ ਕਰਾਂਗੇ। ਜਿਹੜੀ ਆਪਾਂ ਇਸ ਤੋਂ ਪਹਿਲਾਂ ਮੀਲ ਲਈ ਸੀ ਜੀ, ਆਪਾਂ ਮੀਲ ਲਈ ਸੀ ਆਪਾਂ ਪੂਰੇ ਬਾਰਾਂ ਵਜੇ ਲਈ ਸੀ। ਪਹਿਲਾਂ ਸਵੇਰੇ ਬ੍ਰੇਕਫਾਸਟ ਦੇ ਵਿੱਚ ਆ ਕੇ ਆਪਾਂ ਸਿਰਫ ਇਕੱਲੀ ਗ੍ਰੀਨ ਟੀ ਪੀਤੀ ਸੀਗੀ ਬ੍ਰੇਕਫਾਸਟ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਆਪਾਂ ਬਾਰਾਂ ਵਜੇ ਜਿਹੜੀ ਮੀਲ ਲਈ ਸੀਗੀ ਜੀ, ਬਾਰਾਂ ਵਜੇ ਆਪਾਂ ਮੀਲ ਲਈ ਸੀਗੀ, ਉਹਦੇ ਵਿੱਚ ਸੀਗਾ ਇੱਕ half scoop whey isolate protein ਤੇ ਸੌ ਗ੍ਰਾਮ ਪਪੀਤਾ ਲਿਆ ਸੀਗਾ ਜੀ ਆਪਾਂ। ਹਾਫ ਵੇ ਆਈਸੋਲੇਟ ਪ੍ਰੋਟੀਨ ਤੇ ਸੌ ਗ੍ਰਾਮ ਪਪੀਤਾ ਲਿਆ ਸੀਗਾ ਬਾਰਾਂ ਵਜੇ। ਤੇ ਹੁਣ ਠੀਕ ਦੋ ਵੱਜ ਗਿਆ, ਦੋ ਘੰਟੇ ਬਾਅਦ, ਤੇ ਹੁਣ ਆਪਣਾ ਲੰਚ ਦਾ ਟਾਈਮ ਹੋ ਗਿਆ। ਤੇ ਹੁਣ ਮੈਂ ਲੰਚ ਦੇ ਵਿੱਚ ਕੀ ਲੈ ਰਿਹਾ ਜੀ? ਲੰਚ ਦੇ ਵਿੱਚ ਮੈਂ, ਜਿਵੇਂ ਤੁਸੀਂ ਮੇਰੀ ਹਰ ਇੱਕ ਵੀਡੀਓ ਦੇ ਵਿੱਚ ਦੇਖਦੇ ਹੋ, ਇੱਕ ਪਲੇਟ ਮੈਂ ਸਲਾਦ ਦੀ ਲਈ ਹੈ ਜੀ। ਸਲਾਦ ਦੇ ਵਿੱਚ ਟਮਾਟਰ ਹੈ ਜੀ ਇੱਕ, ਤੇ ਪਿਆਜ਼ ਕੱਟਿਆ ਜੀ ਮੈਂ ਇੱਕ, ਤੇ ਨਾਲ ਚੁਕੰਦਰ ਆ, ਤੇ ਇੱਕ ਮੈਂ ਹਾਫ ਖੀਰਾ ਕੱਟਿਆ ਜੀ, ਤੇ ਨਾਲ ਦੋ ਮੈਂ ਹਰੀ ਮਿਰਚਾਂ ਲਈਆਂ ਨੇ ਤੇ ਇੱਕ ਮਿਰਚੀ ਮੈਂ ਖਾਊਂਗਾ। ਤੇ ਇਹਦੇ ਵਿੱਚੋਂ ਆਹ ਸਲਾਦ ਹੈ ਜੀ ਆਪਣਾ ਇੱਕ ਪਲੇਟ ਪੂਰੀ, ਤੇ ਨਾਲ ਜਿਹੜੀ ਆਪਾਂ ਲਈ ਆ ਹੋਰ ਆਪਣਾ ਨਾਲ ਹੈਗਾ ਜੀ ਇਹਦੇ ਚਾਰ ਬੋਇਲ ਐਗ ਕੀਤੇ ਹੋਏ ਆ ਜੀ। ਇਹਦਾ ਜਿਹੜਾ ਯੈਲੋ ਪਾਰਟ ਆ ਉਹ ਆਪਾਂ ਕੱਢਤਾ ਜੀ। ਤੇ ਇੱਕ ਕੌਲੀ ਜਿਹੜੀ ਇਹ ਆਪਾਂ ਲਈ ਆ ਕੜੀ ਦੀ ਹੈ ਜੀ, ਇੱਕ ਕੌਲੀ ਕੜੀ ਦੀ ਆ, ਚਾਰ ਉਬਲੇ ਹੋਏ ਆਂਡੇ ਆ ਜੀ, ਤੇ ਇੱਕ ਪਲੇਟ ਆਪਣੀ ਇਹ ਸਲਾਦ ਦੀ ਹੈ ਜੀ। ਇਹ ਇਹ ਆਪਣਾ ਅੱਜ ਦਾ ਲੰਚ ਹੋਏਗਾ ਜੀ। ਤੇ ਨਾਲ ਇਹਦੇ ਆਪਾਂ ਲਿਆ ਵਾ ਇੱਕ ਗ੍ਰੀਨ ਟੀ ਲਈ ਹੈ ਜੀ ਆਪਾਂ, ਆਹ ਤੁਸੀਂ ਦੇਖ ਸਕਦੇ ਹੋ ਗ੍ਰੀਨ ਟੀ ਹੈ। ਜਦੋਂ ਆਪਣਾ ਲੰਚ ਖਤਮ ਹੋ ਗਿਆ, ਲੰਚ ਦੇ ਖਤਮ ਹੋਣ ਤੋਂ ਬਾਅਦ ਆਪਾਂ ਗ੍ਰੀਨ ਟੀ ਪੀ ਲੈਣੀ ਹੈ ਜੀ। ਸੋ ਇਹ ਦੋਸਤੋ ਆਪਣਾ ਅੱਜ ਦਾ ਲੰਚ ਹੋਏਗਾ ਜੀ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ, ਤੁਸੀਂ ਇਹ diet ਆ ਜਿਹੜੀ ਤੁਸੀਂ ਫੋਲੋ ਕਰ ਸਕਦੇ, ਕਿਉਂਕਿ ਇਹ diet ਦੇ ਵਿੱਚ ਹਾਈ ਪ੍ਰੋਟੀਨ ਔਰ ਕਾਰਬਸ ਤਾਂ ਬਿਲਕੁਲ ਵੀ ਨਹੀਂ ਹੈਗੇ, ਤੇ fat ਵੀ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਵਾ ਇਹਦੇ ਵਿੱਚ, ਤੇ ਜ਼ਿਆਦਾਤਰ ਇਹਦੇ ਵਿੱਚ ਪ੍ਰੋਟੀਨ ਹੀ ਹੈ ਇਹਦੇ ਵਿੱਚ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ, ਤੁਸੀਂ ਇਹ diet ਨੂੰ ਫੋਲੋ ਕਰ ਸਕਦੇ ਹੋ। ਸੋ ਸੋ ਹਾਂਜੀ ਦੋਸਤੋ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਸੋ ਦੋਸਤੋ, ਆਪਾਂ ਗਰਾਊਂਡ ਦੇ ਵਿੱਚ ਆ ਗਏ ਸੀਗੇ ਤੇ ਗਰਾਊਂਡ ਦੇ ਵਿੱਚ ਆਉਣ ਤੋਂ ਪਹਿਲਾਂ ਮੈਂ ਵੀਡੀਓ ਬਣਾਉਣੀ ਭੁੱਲ ਗਿਆ ਸੀਗਾ ਮੈਂ, ਕਿਉਂਕਿ ਮੈਂ ਗਰਾਊਂਡ ਦੇ ਵਿੱਚ ਅੱਜ ਲੇਟ ਹੋ ਗਿਆ ਸੀਗਾ। ਸੋ ਇਸ ਕਰਕੇ ਮੈਂ ਗਰਾਊਂਡ ਦੇ ਵਿੱਚ ਆਉਣ ਦੀ ਵੀਡੀਓ ਨਹੀਂ ਬਣਾਈ ਹੈਗੀ। ਸੋ ਫਿਰ ਮੈਂ ਗਰਾਊਂਡ ਦੇ ਵਿੱਚ ਆ ਕੇ ਮੈਂ ਸੋਚਿਆ ਵੀ ਚਲੋ ਮੈਂ workout ਕਰਕੇ ਨਾ ਸਾਰਾ ਜੋ ਵੀ ਆਪਣਾ workout ਹੋਊਗਾ ਉਦੋਂ ਹੀ ਮੈਂ ਵੀਡੀਓ ਬਣਾਵਾਂਗਾ। ਸੋ ਮੈਂ ਗਰਾਊਂਡ ਦੇ ਵਿੱਚ ਆ ਗਿਆ ਸੀਗਾ ਮੈਂ ਸਾਢੇ ਕੁ ਚਾਰ ਵਜੇ ਅੱਜ। ਤੇ ਸਭ ਤੋਂ ਪਹਿਲਾਂ ਮੈਂ ਆਉਣ ਸਾਰ ਪਹਿਲਾਂ ਮੈਂ ਪੰਦਰਾਂ ਵੀਹ ਮਿੰਟ ਮੈਂ ਵਾਰਮ ਅਪ ਕੀਤਾ ਵਧੀਆ ਜਿਹਾ। ਤੇ ਵਾਰਮ ਅਪ ਮੈਂ ਕੀਤਾ ਟਰੇ ਉਹਦੇ ਟ੍ਰੈਡਮਿਲ ਦੇ ਉੱਤੇ ਮੈਂ ਹਲਕੀ ਹਲਕੀ ਰਨਿੰਗ ਕੀਤੀ ਪੰਦਰਾਂ ਮਿੰਟ।
ਤੇ ਫਿਰ ਉਸ ਤੋਂ ਬਾਅਦ ਜਦੋਂ ਆਪਣਾ ਵਾਰਮ ਅਪ ਹੋ ਗਿਆ, ਫਿਰ ਉਸ ਤੋਂ ਬਾਅਦ ਮੈਂ ਨਾ ਲੈਗ ਦੀ, ਲੱਤਾਂ ਦੀ ਮਤਲਬ ਵੀ ਸਟਰੈਂਥ training ਕੀਤੀ, ਲੈਗ ਦੀ exercise ਕੀਤੀ ਆ ਮੈਂ, ਸਟਰੈਂਥ training ਕੀਤੀ, ਵਧੀਆ ਜ਼ੋਰ ਲੱਗ ਗਿਆ। ਸਭ ਤੋਂ ਪਹਿਲਾਂ ਮੈਂ ਵਾਰਮ ਅਪ ਕਰਨ ਸਾਰ ਪਹਿਲਾਂ ਮੈਂ ਸਕੁਐਟ ਲਾਈ, ਸਕੁਐਟ ਤੋਂ ਬਾਅਦ ਫਿਰ ਮੈਂ ਐਕਸਟੈਂਸ਼ਨ ਲਗਾਈ, ਐਕਸਟੈਂਸ਼ਨ ਤੋਂ ਬਾਅਦ ਫਿਰ ਮੈਂ ਫਿਰ ਮੈਂ ਸਕੁਐਟ ਲਾਈਆਂ ਹੈ ਨਾ। ਫਿਰ ਉਸ ਤੋਂ ਬਾਅਦ ਲੈਗ ਪ੍ਰੈਸ ਲਾਈ, ਲੈਗ ਪ੍ਰੈਸ ਤੋਂ ਬਾਅਦ ਫਿਰ ਮੈਂ ਹੈਮਸਟ੍ਰਿੰਗ ਦੀਆਂ ਲਾਈਆਂ, ਸਟੈਂਡਿੰਗ ਕਰਲ ਲਗਾਈ, ਫਿਰ ਉਸ ਤੋਂ ਬਾਅਦ ਮੈਂ ਲੇਟ ਕੇ ਹੈਮਸਟ੍ਰਿੰਗ ਦੀ ਐਕਸਰਸਾਈਜ਼ਾਂ ਲਾਈਆਂ। ਸੋ ਵਧੀਆ ਜ਼ੋਰ ਲੱਗ ਗਿਆ। ਮੈਂ ਡੇਢ ਕੁ ਘੰਟਾ workout ਕੀਤਾ ਮੈਂ ਟੋਟਲ, ਜਿਹੜਾ ਆਪਣਾ ਅੱਜ ਦਾ ਸ਼ਾਮ ਦਾ workout ਸੀ, ਸਟਰੈਂਥ workout ਹੀ ਕਰਨਾ ਸੀ ਅੱਜ ਮੈਂ। ਸੋ ਮੇਰਾ ਅੱਜ ਦਾ ਵਧੀਆ, ਬਹੁਤ ਵਧੀਆ workout ਹੋ ਗਿਆ, ਜ਼ੋਰ ਲੱਗ ਗਿਆ ਪੂਰਾ ਲੱਤਾਂ ਦਾ। ਸੋ ਹੁਣ ਆਪਣਾ ਜਿਹੜਾ ਸਾਰਾ workout ਆ ਜੀ ਉਹ ਖਤਮ ਹੋ ਗਿਆ ਤੇ ਸੱਤ ਵੱਜ ਚੱਲੇ ਆ ਸ਼ਾਮ ਦੇ। ਤੇ ਹੁਣ ਆਪਾਂ ਪ੍ਰੋਟੀਨ ਮੇਰੇ ਘੋਲ ਕੇ ਰੱਖਿਆ ਹੋਇਆ ਵਾ, ਹੁਣ ਮੈਂ ਆਈਸੋਲੇਟ ਪ੍ਰੋਟੀਨ ਪੀਵਾਂਗਾ ਤੇ ਫਿਰ ਉਸ ਤੋਂ ਬਾਅਦ ਕੋਈ ਵੀ ਫਰੂਟ, ਸੀਜ਼ਨ ਫਰੂਟ ਆ, ਐਪਲ ਜਾਂ ਫਿਰ ਮੈਂ ਅਮਰੂਦ ਵਗੈਰਾ ਖਾਵਾਂਗਾ। ਤੇ ਉਸ ਤੋਂ ਬਾਅਦ ਫਿਰ ਮੈਂ ਘਰ ਜਾ ਕੇ ਨਹਾ ਧੋ ਕੇ ਤੇ ਫਿਰ ਡਿਨਰ ਕਰਾਂਗਾ। ਡਿਨਰ ਦੇ ਵਿੱਚ ਦੇਖਦੇ ਹਾਂ ਅੱਜ ਆਪਾਂ ਕੀ ਖਾਣਾ ਵਾ, ਤੇ ਐਗ ਤਾਂ ਆਪਣੇ ਪੱਕੇ ਹੋਣਗੇ ਹੀ ਹੋਣਗੇ। ਸੋ ਜੋ ਵੀ ਅਗਲੀ ਅਪਡੇਟ ਆ ਮੈਂ ਤੁਹਾਨੂੰ ਬਲੌਗ ਦੇ ਵਿੱਚ ਦਿੰਦਾ ਰਵਾਂਗਾ। ਸੋ ਪਲੀਜ਼ ਇਸ ਬਲੌਗ ਦੇ ਨਾਲ ਜੁੜੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਦੱਸਦਾ ਰਵਾਂਗਾ। ਸੋ ਦੋਸਤੋ, ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਹੈ, ਮੇਰਾ ਡੇਲੀ ਦਾ workout ਵਧੀਆ ਲੱਗਦਾ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਆਪਾਂ ਹੁਣ ਘਰ ਜਾ ਕੇ ਡਿਨਰ ਦੇ ਵਿੱਚ, ਦੇਖਦੇ ਹਾਂ ਆਪਾਂ ਕੀ ਕੁਛ ਕਰਨਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ ਡਿਨਰ ਦਾ ਟਾਈਮ ਹੋ ਗਿਆ ਜੀ ਤੇ ਆਪਾਂ ਗਰਾਊਂਡ ਤੋਂ ਆ ਕੇ ਆਪਾਂ ਪ੍ਰੋਟੀਨ ਸ਼ੇਕ ਪੀ ਕੇ ਤੇ ਘਰ ਆ ਕੇ ਆਪਾਂ ਨਹਾ ਧੋ ਕੇ ਹੁਣ ਠੀਕ ਸੱਤ ਵੱਜ ਕੇ ਪੰਜਾਹ ਮਿੰਟ ਹੋ ਗਿਆ ਤੇ ਅੱਜ ਆਪਾਂ ਡਿਨਰ ਥੋੜ੍ਹੀ ਜਿਹੀ ਛੇਤੀ ਕਰਨ ਲੱਗਿਆ। ਤੇ ਹੁਣ ਆਪਾਂ ਡਿਨਰ ਦੇ ਵਿੱਚ ਕੀ ਕੁਛ ਆ, ਅੱਜ ਆਪਣਾ ਡਿਨਰ ਦੇ ਵਿੱਚ ਪਹਿਲਾਂ ਸਲਾਦ ਦੀ ਪਲੇਟ ਆ ਆਪਣੀ, ਜਿਵੇਂ ਕਿ ਹਰ ਰੋਜ਼ ਆਪਾਂ ਸਲਾਦ ਲੈਂਦੇ ਹੀ ਲੈਂਦੇ ਹਾਂ। ਸਲਾਦ ਦੇ ਵਿੱਚ ਹੈਗਾ ਜੀ ਇੱਕ ਪਿਆਜ਼ ਆ ਜੀ, ਹਾਫ ਗਾਜਰ ਆ, ਇੱਕ ਨਿੰਬੂ ਆ ਤੇ ਇੱਕ ਖੀਰਾ ਵਾ ਤੇ ਨਾਲ ਹੈਗੀ ਇੱਕ ਹਰੀ ਮਿਰਚ ਆ ਜੀ। ਇਹ ਤਾਂ ਹੈਗਾ ਜੀ ਆਪਣਾ ਸਲਾਦ। ਤੇ ਉਸ ਤੋਂ ਬਾਅਦ ਹੈਗਾ ਵਾ ਜੀ ਪ੍ਰੋਟੀਨ ਦੇ ਵਿੱਚ ਆਪਾਂ ਲਿਆ ਵਾ ਜੀ ਤਿੰਨ ਆਪਾਂ ਐਗ ਲਏ ਆ ਜੀ ਤੇ ਇੱਕ ਆਪਾਂ ਕੋਲੀ ਦਾਲ ਦੀ ਲਈ ਆ ਜੀ, ਇੱਕ ਕੋਲੀ ਦਾਲ ਦੀ ਤੇ ਤਿੰਨ ਆਪਾਂ ਲਏ ਆ ਐਗ ਲਏ ਆ ਜੀ। ਇਹ ਵਾਈਟ ਐਗ ਨੇ, ਇਹਦਾ ਜਿਹੜਾ ਯੈਲੋ ਪਾਰਟ ਆ ਜੀ ਆਪਾਂ ਉਹ ਕੱਢਤਾ ਜੀ। ਤੇ ਇੱਕ ਪਲੇਟ ਜਿਹੜੀ ਆਪਣੀ ਇਹ ਸਲਾਦ ਦੀ ਹੈ ਜੀ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਤਾਂ ਤੁਸੀਂ ਇਹ diet ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਇਹਦੇ ਵਿੱਚ ਕਾਰਬੋਹਾਈਡਰੇਟ ਬਿਲਕੁਲ ਵੀ ਜ਼ੀਰੋ ਹੈ ਜੀ, ਆਪਾਂ ਇਹਦੇ ਵਿੱਚ ਕਾਰਬਸ ਐਡ ਨਹੀਂ ਕੀਤੇ ਹੈਗੇ, ਆਪਾਂ ਸਿਰਫ ਇਹਦੇ ਵਿੱਚ ਇਕੱਲਾ ਪ੍ਰੋਟੀਨ ਹੀ ਐਡ ਕੀਤਾ ਵਾ। ਅਗਰ ਤੁਸੀਂ ਚਾਹੋ ਤਾਂ ਤੁਸੀਂ ਇੱਕ ਦੋ ਚਪਾਤੀ ਐਡ ਕਰ ਸਕਦੇ ਹੋ ਜਾਂ ਫਿਰ ਤੁਸੀਂ ਵੀਹ ਤੀਹ ਗ੍ਰਾਮ ਰਾਈਸ ਆਪਣੀ diet ਦੇ ਵਿੱਚ ਤੁਸੀਂ ਐਡ ਕਰ ਸਕਦੇ ਹੋ। ਸੋ ਹੁਣ ਆਪਾਂ ਡਿਨਰ ਕਰਕੇ ਜੀ ਫਿਰ ਇਸ ਤੋਂ ਬਾਅਦ ਘੰਟੇ ਕੁ ਬਾਅਦ ਆਪਾਂ ਆਪਣਾ ਥੋੜ੍ਹਾ ਬਹੁਤਾ ਕੰਮ ਜੋ ਰਹਿੰਦਾ ਉਹ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਸੋ ਜਾਂਗੇ ਜੀ। ਸੋ ਆਪਾਂ ਅੱਜ ਦਾ ਬਲੌਗ ਆ ਜਿਹੜਾ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਉਮੀਦ ਕਰਦਾ ਕਿ ਤੁਹਾਨੂੰ ਸਾਡਾ ਅੱਜ ਦਾ workout ਤੇ diet ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਜੀ। ਸੋ ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਇੱਕ ਨਵੇਂ ਤੇ ਵਧੀਆ ਬਲੌਗ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਨਾਈਟ।